Mani Mani
ਦੱਸ ਦੱਸ ਮੈਨੂੰ ਕੀ ਸੁਣਿਆ ਈ? ਦੱਸਦੀ ਨਹੀਂ ਆ?
ਮਨੀ, ਮੈਂ ਕੋਈ ਨਹੀਂ ਸੁਣਿਆ।
ਮੈਂ ਸੁੱਟ ਦੇਣਾ ਤੈਨੂੰ, ਸੱਚੀ ਤੈਨੂੰ ਦੱਸਣਾ ਮੈਂ।
ਮਨੀ, ਮੈਂ ਮਰ ਗਈ।
ਮੈਂ ਤੈਨੂੰ ਸੁੱਟ ਦੇਣਾ ਈ।
ਮਨੀ, ਮੈਂ ਮਰ ਮਨੀ, ਮੈਂ ਮਰ ਗਈ। ਮਨੀ, ਮੈਂ ਮਰ ਗਈ ਮਨੀ।
ਮੈਨੂੰ ਦੱਸ ਦੇ, ਮੈਨੂੰ ਦੱਸ ਦੇ ਕੀ ਸੁਣਿਆ ਈ ਤੂੰ, ਮੈਨੂੰ ਦੱਸ ਦੇ। ਜੋ ਤੂੰ ਕੁਛ ਸੁਣਿਆ ਤਾਂ ਦੱਸ ਦੇ ਮੈਨੂੰ, ਮੈਂ ਗਲ ਘੁੱਟਦਾ ਤੇਰਾ। ਗੁਰਮੀਤ, ਗੁਰਮੀਤ, ਯਾਰ ਇਹ ਕੀ ਕਰਤਾ ਈ ਮੈਂ? ਇਹਨੂੰ ਕੁਝ ਹੋ ਤਾਂ ਨਹੀਂ ਗਿਆ ਕਿਤੇ? ਬੇਹੋਸ਼ ਹੋ ਗਈ ਉਹ। ਇੰਨਾ ਟੌਰਚਰ ਕੀਤਾ ਇਹਨੂੰ, ਇਹਨੇ ਕੁਝ ਨਹੀਂ ਦੱਸਿਆ। ਹੋ ਸਕਦਾ ਇਹਨੂੰ ਸਭ ਵਾਕਈ ਗੱਲ ਕੁਛ ਨਾ ਸੁਣਿਆ ਹੋਵੇ, ਨਾ ਇਹਨੂੰ ਕੁਛ ਗੱਲ ਦਾ ਪਤਾ ਹੋਵੇ, ਤੇ ਮੈਂ ਇਹਨੂੰ ਕਮਲਿਆਂ ਵਾਂਗੂ ਐਵੇਂ ਟੌਰਚਰ ਕਰੀ ਜਾਂਦਾ ਵਾਂ। ਜੇ ਇਹਨੂੰ ਕੁਛ ਪਤਾ ਵੀ ਹੈ, ਇਹਨੇ ਤਾਂ ਵੀ ਨਹੀਂ ਦੱਸਣਾ। ਗੁਰਮੀਤ, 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 ਹੋਸ਼ ਕਰ। ਜੇ ਤੈਨੂੰ ਕੁਛ ਹੋ ਗਿਆ ਤੇ ਮੇਰੇ ਜੀਣ ਦਾ ਕੀ ਫਾਇਦਾ? ਕਮਲੀਏ, ਮੈਂ ਹੀ ਮਰ ਜਾਣਾ ਇੱਥੋਂ ਛਾਲ ਮਾਰ ਕੇ। ਇਹਨੂੰ ਥੱਲੇ ਖੜਦਾ ਵਾਂ ਜਾ ਕੇ, ਕੋਈ ਨਾ ਕੋ ਮੰਮੀ ਦਾ ਬਹਾਨਾ ਲਾਉਣਾ ਵਾ, ਮੰਮੀ ਤੂੰ ਧੁੱਪੇ ਘਲਾਤਾ, ਕੋਈ ਨਾ ਕੋ ਸੋਚਦਾ ਵਾਂ ਕਿਸ ਤਰੀਕੇ ਨਾਲ, ਹੈ ਨਾ। ਉੱਠ ਗੁਰਮੀਤ, ਗੁਰਮੀਤ, ਹੋਸ਼ ਕਰ। ਗੁਰਮੀਤ, ਹੋਸ਼ ਕਰ। ਮੈਂ ਵਕਤ ਹੀ ਪਾ ਲਿਆ ਯਾਰ ਇਹਨੂੰ। ਕੀ ਹੋ ਗਿਆ ਗੁਰਮੀਤ? ਗੁਰਮੀਤ, ਮੰਮੀ, ਮੰਮੀ,
ਹਾਂ ਵੇ, ਕੀ ਹੋਇਆ ਵਾ?
ਮੰਮੀ, ਆ ਗੁਰਮੀਤ ਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਆਹੇ, ਕੀ ਹੋ ਗਿਆ? ਚੰਗੀ ਭਲੀ ਕੋਠੇ ਤੇ ਲੀੜੇ ਪਾਉਣ ਗਈ ਸੀ।
ਬੇਹੋਸ਼ ਹੀ ਹੋ ਗਈ ਮੰਮੀ, ਹੋਸ਼ ਹੀ ਨਹੀਂ ਕਰਨ ਡਈ ਬਿਲਕੁਲ ਕਤਈ।
ਨੀ ਗੁਰਮੀਤ, ਗੁਰਮੀਤ, ਹਾਏ ਹਾਏ, ਚੰਗੀ ਭਲੀ ਬਾਲਟੀ ਕੋਠੇ ਤੇ ਲੈ ਕੇ ਗਈ, ਮੈਂ ਕਿਹਾ ਕੋਠੇ ਤੇ ਲੀੜੇ ਪਾਇਆ ਸੁੱਕਣੇ।
ਹੋਸ਼ ਹੀ ਨਹੀਂ ਕਰਨ ਡਈ। ਤੁਸੀਂ ਵੀ ਮੰਮੀ ਉਹਨੂੰ ਲੀੜੇ ਪਾਉਣ ਘਲਾਤਾ, ਇੰਨੀ ਧੁੱਪ ਆ ਉੱਤੋਂ, ਤੁਹਾਨੂੰ ਪਤਾ ਤੇ ਹੈਗਾ ਵਾ। ਸ਼ਾਮਾਂ ਨੂੰ ਆਪੇ ਕੰਮ ਕਰਨੇ ਆ, ਸਵੇਰੇ ਸਿਰ ਕਰ ਲਿਆ ਕਰੋ ਕੰਮ ਤੁਸੀਂ, ਜ਼ਰੂਰੀ ਧੁੱਪੇ ਘਲਾਉਣਾ?
ਕਾਕਾ, ਜੇ ਨਹੀਂ ਸਰੀਰ ਠੀਕ ਤੇ ਮੈਨੂੰ ਕਹਿੰਦੀ, ਮੈਂ ਪਾ ਆਉਂਦੀ ਸੁੱਕਣੇ ਕੱਪੜੇ, ਮੈਂ ਜੇ ਧੋ ਲਏ ਤੇ ਪਾ ਵੀ ਆਉਂਦੀ।
ਹੁਣ ਪਤਾ ਨਹੀਂ ਹੋਸ਼ ਹੀ ਨਹੀਂ ਕਰਨ ਡਈ।
ਨੀ ਗੁਰਮੀਤ, ਜਾ ਵੇ ਪਾਣੀ ਲਿਆ ਕੇ ਦੇ ਘੁੱਟ, ਜਾ।
ਗੁਰਮੀਤ, ਗੁਰਮੀਤ,
ਨੀ ਕੁੜੀਏ,
ਮੂੰਹ ਛਿੱਟੇ ਛੁੱਟੇ ਮਾਰਾਂ ਨੇ, ਟਰੈਕਟਰ ਲੈ ਕੇ ਆਵਾਂ ਜਾ ਕੇ ਮੈਂ।
ਨੀ ਗੁਰਮੀਤ, ਹੋਇਆ ਹੈ ਨੀ, ਉੱਠ ਖਲੋ। ਜੇ ਮੈਂ ਬੁਰਿਆ ਪਾਪਾ ਤੇ ਲੀੜੇ ਪ- ਪਾਉਣ ਘੱਲ ਹੀ ਦਿੱਤਾ ਵਾ, ਤੇਰੇ ਮਰ ਮੁੱਕ ਨਾ ਜਾਈ ਕਿਤੇ, ਸਾਡੇ ਜੁੰਮੇ ਨਾ ਪੈ ਜੀ। ਇਹ ਤਾਂ ਅੱਗੇ ਨੀ ਮੈਨੂੰ ਉਂਤਰੀ ਚੰਗੀ ਲੱਗਦੀ, ਉਹ ਗੱਲ ਸਿਆਪਾ ਕੋਈ ਨਾ ਕੋਈ ਪਾ ਹੀ ਛੱਡਦੀ। ਲੈ ਪਾਣੀ ਤਰੋਕ ਮਾੜਾ ਜਿਹਾ ਮੂੰਹ ਤੇ।
ਮੈਂ ਮਾਰਦਾ ਪਾਣੀ।
ਆਇਆ ਮਨੀ, ਕੀ ਪਤਾ ਸੀ ਮੈਂ ਹੀ ਲੀੜੇ ਸੁੱਕਣੇ ਪਾਉਂਦੀ।
ਆਵੇ ਆ ਗਿਆ, ਹੋਸ਼ ਆ ਗਿਆ, ਆ ਗਿਆ, ਆ ਗਿਆ, ਆ ਗਿਆ ਹੋਸ਼ ਆ ਗਿਆ। ਗੁਰਮੀਤ, ਗੁਰਮੀਤ,
ਇੰਨੀ ਗਰਮੀ ਵੀ ਨਹੀਂ ਕਿ ਅਜੇ ਕਿਹੜੀ ਨੇਰੀ ਆ ਗਈ ਕਿਤੇ ਅਜੇ ਇੰਨੀ ਗਰਮੀ ਨੂੰ ਕਿਤੇ।
ਗੁਰਮੀਤ, ਆ ਲੈ ਫੜ ਪਾਣੀ ਪੀ ਘੁੱਟ ਕੇ, ਪਾਣੀ ਪੀ।
ਕੁੜੇ, ਕੀ ਹੋਇਆ ਤੈਨੂੰ? ਜੇ ਤੈਨੂੰ ਚੱਕਰ ਚੁੱਕਰ ਆਉਂਦਾ ਤਾਂ ਤੂੰ ਮੈਨੂੰ ਦੱਸ ਹੀ ਦਿੰਦੀ। ਉੱਠ ਕੇ ਬਾਲੇ ਨੂੰ, ਬਾਲੇ ਨੂੰ ਮਾੜਾ ਜਿਹਾ।
ਹੋਸ਼ ਕਰ, ਹੋਸ਼ ਕਰ ਤਾਨੂੰ ਦੇ ਕਹਿੰਦੇ ਨਾ।
ਚੱਕਰ ਆ ਗਿਆ ਨਾ ਤੈਨੂੰ ਧੁੱਪ ਦੇ ਨਾਲ, ਤਾਂ ਕਰਕੇ ਤੂੰ ਹੈ ਨਾ ਤਾਂ ਡਿੱਗ ਪਈ ਹੈ ਨਾ।
ਕੀ ਹੋਇਆ ਵਾ?
ਮੈਨੂੰ ਨੀ ਪਤਾ ਲੱਗਾ।
ਧੁੱਪ ਨਾਲ ਚੱਕਰ ਆ ਗਏ ਤੈਨੂੰ, ਤੈਨੂੰ ਪਤਾ ਨੀ ਲੱਗਣ ਦਿਆ ਸੀ। ਕੱਪੜੇ ਸੁੱਕਣੇ ਪਾਉਂਦੀ ਪਾਉਂਦੀ ਤੈਨੂੰ ਇੱਕਦਮ ਚੱਕਰ ਆ ਗਏ, ਤਾਂ ਕਰਕੇ ਪਿਛਾਂ ਡਿੱਗ ਪਈ ਆ ਤੂੰ।
ਹਾਂ, ਮੈਨੂੰ ਚੱਕਰ ਆ ਗਏ।
ਹਾਂ, ਤਾਂ ਹੀ ਕਰਕੇ।
ਤੇ ਜੇ ਤੈਨੂੰ ਚੱਕਰ ਆਉਂਦੇ ਤੇ ਤੂੰ ਮੈਨੂੰ ਦੱਸਦੀ ਤੇ ਮੈਂ ਆਪ ਲੀੜੇ ਪਾਉਂਦੀ ਸੁੱਕਣੇ।
ਆਵੇ
ਤੂੰ ਕੋ ਗਈ ਫਿਰ? ਉਦੋਂ ਬਾਲਟੀ ਚੁੱਕ ਕੇ ਝੱਟ ਦਗੜ ਦਗੜ ਕਰਦੀ ਚਲ ਗਈ ਤੂੰ। ਭੈਣੇ ਠੀਕ
ਓਏ ਅੰਮੀ, ਤੁਸੀਂ ਆਪ ਵੇਖ ਲਿਆ ਕਰੋ ਨਾ, ਜੇਕਰ ਠੀਕ ਨਹੀਂ ਤੇ ਕੰਮ ਨਾ ਕਰਾਇਆ ਕਰੋ, ਕੋਈ ਜ਼ਰੂਰੀ ਹੈ ਕੰਮ ਕਰਾਉਣਾ ਤੇ ਕੋਲੋਂ।
ਕਾਕਾ, ਜੇ ਮੈਨੂੰ ਦੱਸਦੀ ਵੀ ਮੈਂ ਨਹੀਂ ਠੀਕ ਤੇ ਮੈਂ ਨਾ ਘੱਲਦੀ, ਮੈਨੂੰ ਹੁਣ ਕੀ ਪਤਾ ਸੀ ਹੁਣ।
ਹੁਣ ਠੀਕ ਹੈ ਨਾ? ਆ ਸਹੀ ਹੈ ਨਾ ਹੁਣ?
ਹਾਂ, ਮੈਂ ਠੀਕ ਠੀਕ ਆ, ਠੀਕ ਆ।
ਠੀਕ ਹੈ ਨਾ ਹੁਣ? ਨਹੀਂ ਡਾਕਟਰ ਲੈ ਕੇ ਆਵਾਂ?
ਨਹੀਂ ਨਹੀਂ, ਡਾਕਟਰ ਨਹੀਂ ਲਿਆਉਣਾ, ਮੈਂ ਠੀਕ ਆ।
ਚੱਲ ਕੋਈ
ਚੱਲ ਘੜੀ ਰੈਸਟ ਕਰ ਲਾ ਹੁਣ ਤੂੰ ਘੜੀ, ਹੈ ਨਾ?
ਬਸ ਮੈਨੂੰ ਲੰਮੇ ਪੈ ਜਾਣ ਦੋ, ਕੋਈ ਨਹੀਂ, ਮੈਂ ਠੀਕ ਆ।
ਚੱਲ ਕੋਈ ਨਹੀਂ, ਘੜੀ ਕੁ ਕੋਈ ਨਹੀਂ ਘੜੀ।
ਚਲ ਅੰਮੀ ਘੜੀ ਰੈਸਟ ਕਰ ਲੈਂਦਾ, ਕੋਈ ਗੱਲ ਨਹੀਂ ਆ, ਆਪੇ ਸਰੀਰ ਸੈੱਟ ਹੋ ਜਾਂਦਾ ਹੁੰਦਾ ਵਾ ਹੌਲੀ ਹੌਲੀ, ਹੈ ਨਾ?
ਸਿਰ ਸੁਰ ਪੀੜ ਜ਼ਿਆਦੀ ਤੇ ਨਹੀਂ ਹੁੰਦੀ?
ਨਹੀਂ ਮੰਮੀ, ਹੁਣ ਮੈਨੂੰ ਕੁਛ ਨਹੀਂ ਹੁੰਦਾ।
ਹੂੰ ਦੁੱਧ ਦੱਧ ਗਰਮ ਕਰਕੇ ਲਿਆਦਾ ਘੁੱਟ?
ਨਹੀਂ, ਮੈਂ ਕੁਛ ਨਹੀਂ ਮੰਮੀ ਖਾਣਾ ਪੀਣਾ।
ਹਾਏ ਹਾਏ, ਜੇ ਗੁਰਮੀਤ ਤੂੰ ਨਹੀਂ ਠੀਕ ਤੇ ਤੂੰ ਮੈਨੂੰ ਤਾਂ ਧੀਏ ਦੱਸਦੀ। ਜੇ ਉੱਤੋਂ ਡਿੱਗ ਪੈਂਦੀ ਤੇ ਫੇਰ ਅਸੀਂ ਕੀ ਕਰਨਾ ਸੀ?
ਮੰਮੀ, ਬਸ ਚੱਕਰ ਜਿਹਾ ਆ ਗਿਆ ਮੈਨੂੰ।
ਅੱਧੀ ਲਮਕੀ ਸੀ ਕੋਠੇ ਤੇ, ਜੇ ਥੱਲੇ ਡਿੱਗ ਪੈਂਦੀ ਤੇ ਫੇਰ?
ਓ ਓ ਹਾਏ, ਦੱਸ ਮੈਂ ਥੱਲੇ ਡੀਕਦੀ ਰਹਿਣਾ ਸੀ ਵੀ ਕੋਠੇ ਤੇ ਕੱਪੜੇ ਪਾਉਣ ਗਈ।
ਆਹੋ, ਉਹ ਤੇ ਸ਼ੁਕਰ ਕਰ ਮੈਂ ਉੱਤੇ ਉਦਾਂ ਹੀ ਚਲੇ ਗਿਆ ਉੱਤੇ, ਫੋਨ ਸੁਣ ਲਿਆ ਤੇ ਉੱਤੇ ਚਲੇ ਗਿਆ ਤਾਂ ਤੇ ਉੱਥੇ ਕੱਪੜੇ ਸੁੱਕਣੇ ਪਾਉਂਦੀ ਤੇ ਮੈਂ ਭੱਜ ਕੇ ਜਾ ਕੇ ਫੜ ਲਿਆ, ਤੇ ਜੇ ਡਿੱਗ ਪੈਂਦੀ ਥੱਲੇ ਤੇ ਫਿਰ ਕੀ ਬਣਦਾ ਦੱਸ ਮੈਨੂੰ ਪਹਿਲਾਂ ਇਹਦਾ।
ਦੱਸ ਕੀ ਇਹਨੂੰ ਬੰਦਾ ਕਵੇ, ਬੰਦਾ ਸਿਆਣੀ ਬਣੀ ਕਿ ਬੰਦਾ ਦੱਸਦਾ ਤਾਂ ਸਹੀ ਆ ਵੀ ਸਰੀਰ ਠੇਚਲਿਆ ਜਾਂ ਕਿੱਦਾਂ ਕਿੱਦਾਂ ਨਹੀਂ। ਚੱਲ ਕੋਈ ਨਹੀਂ, ਹੌਲੀ ਹੌਲੀ ਫਰਕ ਪੈਣਾ।
ਆਹੋ, ਚਲ ਆਰਾਮ ਕਰ ਲੈ ਘੜੀ ਚੰਗਾ। ਹਾਂ, ਰੈਸਟ ਕਰ ਲੈ ਤੂੰ ਘੜੀ ਚੰਗਾ ਹੁਣ ਫਿਰ।
ਆ
ਕੋਈ
ਹਾਂ।
ਜੇ ਕੋਈ ਚੀਜ਼ ਚੂਜ਼ ਕੋਈ ਖਾਣੀ ਤੇ ਮੈਨੂੰ ਦੱਸ ਦੀ।
ਨਹੀਂ, ਮੈਂ ਕੁਛ ਨਹੀਂ ਖਾਣਾ।
ਚੱਲ ਠੀਕ ਆ, ਘੜੀ ਕੁ ਤੂੰ ਰੈਸਟ ਮਾਰ, ਜੇ ਤੈਨੂੰ ਫਰਕ ਤੇ ਠੰਡਾ ਨਾ ਲਿਆਦਾ ਮਾਸਾ।
ਨਹੀਂ ਨਹੀਂ।
ਚੱਲ ਠੀਕ ਆ।
ਚਲੇ ਹੀ ਗਏ ਆ ਮਾਂ ਪੁੱਤ, ਪਰ ਨਾ ਮੈਂ ਵੀ ਅੱਜ ਮਨ ਚ ਧਾਰ ਲਿਆ ਸੀ। ਮਨੀ, ਤੁਸੀਂ ਕੀ ਸੋਚਦੇ ਮੈਂ ਹੀ ਚਲਾਕੀਆਂ ਕਰਦਾ? ਹਾਂ, ਅਕਲ ਮੈਨੂੰ ਆਈ ਆ, ਪਰ ਆਈ ਥੋੜੇ ਦੇਰ ਬਾਅਦ ਹੀ ਆ। ਤੁਹਾਡੀਆਂ ਚਲਾਕੀਆਂ ਸਮਝਣ 'ਚ ਮੈਨੂੰ ਟਾਈਮ ਜ਼ਰੂਰ ਲੱਗ ਗਿਆ ਹੈ, ਪਰ ਕੋਈ ਨਾ, ਜੇ ਅੱਜ ਮੈਂ ਬਕ ਜਾਂਦੀ ਨਾ ਇਹਨਾਂ ਦੇ ਸਾਹਮਣੇ ਅੱਗੇ ਵਾਂਗੂ ਡਰ ਕੇ, ਤੇ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਨੇ ਨਾ ਮੈਨੂੰ ਵੀ ਅੱਜ ਸੁੱਟ ਹੀ ਦੇਣਾ ਸੀ ਕੋਠੇ ਤੋਂ। ਮੈਨੂੰ ਪਤਾ ਹੀ ਨਹੀਂ ਸੀ ਇਹਨਾਂ ਨੇ ਆਪਣਾ ਇੱਕ ਆਹ ਕੰਮ ਛੁਪਾਉਣ ਬਦਲੇ ਤੇ ਕਈਆਂ ਨੂੰ ਨੁਕਸਾਨ ਪਹੁੰਚਾਉਣਾ ਹੈ। ਇਹਨਾਂ ਦੀ ਤੇ ਉਹ ਗੱਲ ਆ, ਬੰਦਾ ਇੱਕ ਗੁਨਾਹ ਛੁਪਾਉਣ ਬਦਲੇ ਨਾ ਸੌ ਗੁਨਾਹ ਕਰਦਾ, ਇੱਕ ਝੂਠ ਛੁਪਾਉਣ ਬਦਲੇ ਸੌ ਝੂਠ ਮਾਰਦਾ, ਤੇ ਪਰ ਉਹ ਫਿਰ ਵੀ ਨਹੀਂ ਛਿਪਦਾ। ਕੋਈ ਨਾ, ਰਹੀ ਗੱਲ ਮੰਮੀ ਦੀ, ਕਿੱਦਾਂ ਕਹਿੰਦੇ ਮੈਂ ਕੱਪੜੇ ਪਾ ਆਉਂਦੀ, ਮੈਂ ਹੀ ਧੋਤੇ ਸੀ ਆਪਣੇ ਮੁੰਡੇ ਸਾਹਮਣੇ, ਤੇ ਮੰਮੀ ਵੀ ਬੜੇ ਚਾਲੂ ਬਣਦੇ ਆ। ਕੋਈ ਨਾ ਮੰਮੀ, ਹੁਣ ਮੈਂ ਤੁਹਾਡੇ ਸਾਰਿਆਂ ਦੀਆਂ ਚਲਾਕੀਆਂ ਜਾਣਦੀ ਆ। ਜਿਹੜੀ ਕੋਈ ਭੁੱਲ ਚੁੱਕ ਆ ਨਾ, ਹੌਲੀ ਹੌਲੀ ਉਹ ਵੀ ਮੇਰੇ ਸਮਝ ਆ ਹੀ ਜਾਊਗੀ।
ਮਣੀ ਬਹੁਤ ਚਲਾਕ ਬਣਦਾ ਨਾ, ਏਦਾਂ ਨਹੀਂ ਤੈਨੂੰ ਚਲਾਕ ਬਣਨ ਦਿੰਦੀ ਮੈਂ। ਜੇ ਮੈਂ ਇੰਨਾ ਕੁ ਨਾਟਕ ਨਾ ਨਾ ਕਰਦੀ ਤੇ ਅੱਜ ਵੀਰ ਵਾਂਗੂ ਮੇਰੇ ਨਾਲ ਵੀ ਕੁਛ ਨਾ ਕੁਛ ਹੋ ਜਾਣਾ ਸੀ। ਆਪਣੀ ਗਲਤੀ ਛੁਪਾਉਣ ਬਦਲੇ ਤੇ ਭਾਵੇਂ ਮੇਰਾ ਵੀ ਕਤਲ ਹੀ ਕਰ ਦਿੰਦੇ।
ਚਲੋ ਉੱਦਾਂ ਇਹ ਤੇ ਗੱਲ ਹੈਗੀ ਆ ਵੀ ਜਿਹੜੇ ਹਿਸਾਬ ਨਾਲ ਮੈਨੂੰ ਲੱਗਦੇ ਪਏ ਆ ਨਾ, ਸੈੱਟ ਤੇ ਹੋ ਹੀ ਜਾਣਗੇ। ਨਹੀਂ, ਕੋਈ ਜ਼ਿਆਦਾ ਪ੍ਰੋਬਲਮ ਤੇ ਹੈ ਨਹੀਂ ਗੀ। ਚਲੋ ਇੰਨਾ ਸ਼ੁਕਰ ਆ ਵਾਹਿਗੁਰੂ ਦਾ ਕਿ ਇਹਨਾਂ ਨੂੰ ਹੋਸ਼ ਆ ਜਾਣੀ ਹੁਣ ਛੇਤੀ, ਮੈਨੂੰ ਤੇ ਲੱਗਦਾ ਹੀ ਆ। ਬਾਕੀ ਇਹਨਾਂ ਦੀ ਮੰਮੀ ਵੇਖ ਕੇ ਮੈਨੂੰ ਬੜਾ ਤਰਸ ਆਇਆ ਕਿੱਦਾਂ ਉਹ ਕਰਦੇ ਪਏ ਸੀ। ਬਾਕੀ ਕੋਈ ਗੱਲ ਨਹੀਂ, ਆ ਜਾਣੀ ਹੋਸ਼, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਦੱਸਦੀ ਇਹਨਾਂ ਨੂੰ ਹੁਣ ਕੋਈ ਇਹਨਾਂ ਦੇ ਘਰ ਤੋਂ ਆਉਂਦਾ ਤੇ।
ਬੈਠਿਆ ਬਿਠਾਇਆ ਕਿੰਨੀ ਪਰੇਸ਼ਾਨੀ ਲੱਗ ਗਈ ਆ। ਆ ਮੰਮੀ ਵਿਚਾਰੀ ਵੀ ਘਰ ਚਲ ਗਈ ਆ। ਮੈਂ ਕਿਹਾ ਚੱਲ ਮੰਮੀ ਰੋਟੀ ਪਾਣੀ ਖਾ ਆ, ਕੱਪੜੇ ਕੁਪੜੇ ਬਦਲ ਲਿਆ। ਕਿੰਨੀ ਪਰੇਸ਼ਾਨੀ ਲੱਗੀ ਮੰਮੀ ਨੂੰ ਵੀ। ਇੱਥੇ ਵੇ ਵੇ ਕੇ ਜ਼ਿਆਦਾ ਪਰੇਸ਼ਾਨ ਹੋਣ ਡਈ ਤੇ ਨਾਲ ਟੈਨਸ਼ਨ ਲੈਣ ਡਈ ਸੀ। ਮੈਂ ਆਪ ਹੀ ਆਖਿਆ ਚੱਲ ਮੰਮੀ ਹੋ ਆ, ਮੈਂ ਇੱਥੇ ਘੜੀ ਬਹਿ ਜਾਂਦੀ ਆ। ਕਿਹੜਾ ਉਂਤਰਾ ਵੈਰੀ ਦੁਸ਼ਮਣ ਜਿਹਨੇ ਸੱਟਾਂ ਇੰਨੀਆਂ ਲਾਤੀਆਂ ਮੇਰੇ ਵੀਰ ਨੂੰ। ਮਹਾਰਾਜ ਮੇਰੇ ਵੀਰ ਨੂੰ ਠੀਕ ਠਾਕ ਕਰ ਦੇ ਵਾਹਿਗੁਰੂ, ਤੇਰੇ ਅੱਗੇ ਮੈਂ ਅਰਦਾਸ ਕਰਦੀ ਆ ਸੱਚੇ ਪਾਤਸ਼ਾਹ। ਇੰਨਾ ਮੈਨੂੰ ਦੁੱਖ ਲੱਗਣ ਡਿਆ ਨਾ ਮਹਾਰਾਜ, ਕਿਸੇ ਵੀਰ ਭੈਣ ਨੂੰ ਕੁਛ ਨਾ ਹੋਵੇ ਮੇਰੇ ਮਾਲਕਾ। ਸਭ ਤੋਂ ਵੱਡਾ ਦਰਦ ਭੈਣਾਂ ਨੂੰ ਮਹਿਸੂਸ ਹੁੰਦਾ ਵਾ ਜੇ ਵੀਰਾਂ ਨੂੰ ਮਾੜਾ ਜਿਹਾ ਵੀ ਕੁਛ ਹੋ ਜੇ ਤੇ। ਹੇ ਗੁਰੂ ਰਾਮਦਾਸ, ਮੇਰੇ ਵੀਰ ਨੂੰ ਕੁਛ ਨਾ ਹੋਵੇ। ਭੈਣਾਂ ਤੇ ਇਹੋ ਅਰਦਾਸਾਂ ਕਰਦੀਆਂ ਵਾ ਅੱਖਾਂ ਨੂੰ ਨਾ।
ਹੈਲੋ ਦੀਦੀ, ਤੁਸੀਂ ਨਾ ਘਬਰਾਓ ਨਾ, ਠੀਕ ਆ ਤੁਹਾਡੇ ਬ੍ਰਦਰ ਹੁਣ ਤੇ ਤੁਹਾਡੇ ਮਦਰ ਵੀ ਨਹੀਂ ਦਿਖਦੇ ਪਏ।
ਉਹ ਮੰਮੀ ਘਰ ਗਏ ਆ।
ਅੱਛਾ, ਮੈਂ ਦੱਸਣਾ ਹੀ ਸੀ ਕਿ ਉਹਨਾਂ ਨੂੰ ਹੋਸ਼ ਆ ਜਾਣਾ ਥੋੜੇ ਟਾਈਮ ਤੱਕ, ਤੁਸੀਂ ਘਬਰਾਓ ਨਾ, ਟੈਨਸ਼ਨ ਨਾ ਲਓ ਤੇ ਅਹ, ਤੁਸੀਂ ਦੇਖ ਸਕਦੇ ਹੋ ਉਹਦਾ ਪੇਸ਼ੈਂਟ ਨੂੰ ਆਪਣੇ ਨੂੰ।
ਮੈਡਮ ਜੀ, ਘਬਰਾਉਣ ਵਾਲੀ ਦੀ ਗੱਲ ਆ, ਇੱਕ ਮੇਰੇ ਘਰ ਵਾਲਾ ਵੀ ਪਿਆ ਵਾ, ਇੱਕ ਮੇਰੇ ਵੀਰ ਨੂੰ ਇੰਨੀ ਸੱਟ ਲੱਗ ਗਈ ਆ।
ਚੈੱਕਅਪ ਕਰ ਲੈ। ਹਾਂਜੀ, ਨਹੀਂ ਕੋਈ ਗੱਲ ਨਹੀਂ, ਚੈੱਕਅਪ ਕੀਤਾ ਹੋਇਆ, ਇੰਜੈਕਸ਼ਨ ਦਿੱਤੇ ਹੋਏ ਆ, ਡ੍ਰਿਪ ਵੀ ਚੱਲਦੀ ਪਈ ਆ, ਤੁਸੀਂ ਘਬਰਾਓ ਨਾ, ਟੈਨਸ਼ਨ ਨਾ ਲਓ ਤੁਸੀਂ।
ਤੁਸੀਂ ਨਾ ਰੱਬ ਵਰਗੇ ਆ।
ਉਹ ਨਹੀਂ ਨਹੀਂ, ਏਦਾਂ ਨਾ ਬੋਲੋ ਤੁਸੀਂ, ਅਸੀਂ ਵੀ ਤਾਂ ਚਲੋ ਰੱਬ ਦਾ ਕਰਕੇ ਹੀ ਇਹ ਸਿੱਖਿਆ ਸਾਰਾ ਕੁਛ, ਰੱਬ ਨੇ ਹੀ ਸਾਨੂੰ ਸਿਖਾਇਆ।
ਜੇ ਤੂੰ
ਕੋਈ ਗੱਲ ਨਹੀਂ, ਤੁਸੀਂ ਇੰਨਾ ਘਬਰਾਓ ਨਾ, ਟੈਨਸ਼ਨ ਨਾ ਲਓ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਨਾ ਦੇਖ ਆਓ ਜਾ ਕੇ ਆਪਦੇ ਵੀਰ ਨੂੰ, ਠੀਕ ਹੈ?
ਸਾਰੀ ਮੈਂ ਲਿਬੜ ਗਈ ਘੱਟੇ ਦੇ ਨਾਲ, ਉੱਤੇ ਨੇਰੀਆਂ ਦਾ ਕਿੰਨਾ ਘੱਟਾ ਪਿਆ ਵਾ, ਸਾਰੇ ਮੇਰੇ ਕੱਪੜੇ ਗੰਦੇ ਕਰਤੇ। ਇਹ ਬੰਦਾ ਥੋੜਾ ਵਾ, ਇਹ ਤੇ ਹਰਨਾਕਸ਼ ਆ, ਹਰਨਾਕਸ਼। ਪਤਾ ਨਹੀਂ ਹੁਣ ਗਿਆ ਕਿੱਥੇ ਹੀ ਉਹ। ਜੇ ਮੈਂ ਇੰਨਾ ਕੁ ਨਾ ਨਾ ਨਾਟਕ ਜਿਹਾ ਕਰਦੀ ਤੇ ਇਹਨੇ ਮੈਨੂੰ ਮਾਰ ਛੱਡਣਾ ਸੀ, ਮੈਨੂੰ ਤੇ ਡਰ ਹੀ ਲੱਗਾ। ਪਰ ਨਹੀਂ, ਡਰਨਾ ਨਹੀਂ ਮੈਂ ਹੁਣ। ਹੁਣ ਮੈਨੂੰ ਵੀ ਢੰਗ ਆ ਗਿਆ। ਇਹ ਸੱਚ ਤੇ ਨਾ ਖੋਲ ਕੇ ਰਹਿਣਾ। ਮੈਂ ਤੇ ਐਵੇਂ ਕਰਦੀ ਹਾਂ ਵੀ ਸੱਚ ਖੋਲਣਾ ਖੋਲਣਾ, ਪਰ ਨਹੀਂ, ਹੁਣ ਮੈਨੂੰ ਢੰਗ ਆਉਂਦੇ ਜਾਂਦੇ ਆ, ਸਕੀਮਾਂ ਆਉਂਦੀਆਂ ਜਾਂਦੀਆਂ। ਬੱਚੂ ਤੇਰੇ ਤੋਂ ਹੀ ਸਿੱਖਣ ਡਈ ਸਕੀਮਾਂ ਸਾਰੀਆਂ ਮੈਂ। ਸੱਚ ਪਰ ਸਾਹਮਣੇ ਕਿੱਦਾਂ ਲੈ ਕੇ ਆਵਾਂ? ਕੋਈ ਨਾ, ਉਹ ਵੀ ਸਕੀਮ ਮਿਲ ਹੀ ਜਾਊ। ਇਹਦੇ ਕੋਲੋਂ ਕਈ ਸਕੀਮਾਂ ਮੈਨੂੰ ਮਿਲਦੀਆਂ। ਚੱਲ ਮਨਾ, ਕੋਈ ਕੰਮ ਕਰ ਲਾ। ਇਹਦੇ ਵਰਗੀ ਤੇ ਇਹਦੀ ਮਾਂ ਵਾ। ਭਾਵੇਂ ਮੈਂ ਨਾਟਕ ਹੀ ਕੀਤਾ, ਪਰ ਮੇਰੇ ਤੇ ਕਿੱਦਾਂ ਡਈ ਸੀ ਬੋਲਣ। ਜੇ ਮੈਂ ਸੱਚੀ ਬੇਹੋਸ਼ ਹੋਈ ਹੁੰਦੀ ਤੇ ਫਿਰ ਇਦਾਂ ਹੀ ਬੋਲਣਾ ਸੀ ਮੰਮੀ ਨੇ। ਕੋਈ ਨਾ, ਮੈਂ ਆਪਣਾ ਕੰਮ ਕਰਦੀ ਕੋਈ ਨਾ ਕੋਈ। ਕਿੰਨਾ ਖਲਾਰਾ ਪਿਆ ਵਾ। ਸਾਂ ਪਹਿਲਾਂ ਖਲਾਰਾ ਹੀ ਸਾਂਭਾਂ, ਫੇਰ ਕੋਈ ਸਬਜ਼ੀ ਭਾਜੀ ਦਾ ਕਰਦੀ। ਲੈ ਆ ਵੀ ਨੰਗਾ ਹੀ ਰੱਖਿਆ।
ਲੈ ਕੁੜੇ, ਤੂੰ ਤੇ ਚੰਗੀ ਭਲੀ ਆ, ਮੈਂ ਫਿਕਰ ਕਰ ਕਰ ਮਰ ਗਈ ਆ ਵੀ ਤੂੰ ਉਹ ਗੱਲ ਵੀ ਚੱਕਰ ਖਾ ਕੇ ਡਿੱਕੀ ਬੇਹੋਸ਼ ਹੋ ਗਈ ਆ। ਆ ਤੂੰ ਪਖੰਡ ਕਦੋਂ ਦੇ ਸਿੱਖ ਲਏ ਆ?
ਪਖੰਡ ਨਹੀਂ ਮੰਮੀ, ਮੈਂ ਤੇ ਰਸੋਈ ਸਾਂਭਣ ਡਿਆ ਵੀ ਗੋਡੇ ਗੋਡੇ ਪਪੀਤੇ ਨੂੰ ਕੀੜੀਆਂ ਛਿੱਲਾਂ ਨੂੰ ਚੜੀਆਂ, ਖਾਦਾ ਪਪੀਤਾ ਤੇ ਮੈਂ ਕਿਹਾ ਇਹ ਇੱਥੇ ਇਹਨਾਂ ਨੂੰ ਚੜਨੀਆਂ ਵਾ ਰੋਟੀ ਪਾਣੀ ਨੂੰ ਹੀ।
ਅੱਛਾ, ਤਾਂ ਹੁਣ ਤੂੰ ਪਪੀਤੇ ਦੀਆਂ ਛਿੱਲੜਾਂ ਚੁੱਕਣਾ ਤੇ ਪਹਿਲਾਂ ਨਹੀਂ ਤੈਨੂੰ ਦਿਖਿਆ ਜੇ ਤੂੰ ਮੂੰਹ ਅੱਡ ਕੇ ਅੰਦਰ ਪਈ, ਮੈਂ ਇੰਨੀਆਂ ਤੈਨੂੰ ਆਵਾਜ਼ਾਂ ਮਾਰੀਆਂ, ਤੂੰ ਉਦੋਂ ਕੋਈ ਸਹੀ ਨਹੀਂ ਆਉਂ ਲੱਗਾ ਜਦੋਂ ਮੂੰਹ ਮਰ ਗਈ ਹੁੰਨੀ ਆ। ਹੈਂ?
ਮੰਮੀ ਜੀ ਪਰੇਸ਼ਾਨੀ ਆ ਗਈ ਕੋਈ ਸਰੀਰ ਨੂੰ ਤੇ ਆ ਹੀ ਗਈ। ਹੁਣ ਦੀਦੀ ਗਏ ਆ ਤੇ ਮੈਂ ਕਿਹਾ ਮੈਂ ਕੰਮ ਸਾਂਭ ਲਾਂ ਚੱਲ।
ਨਹੀਂ ਆ ਨਹੀਂ ਆਹ ਚਲਿੱਤਰ ਕਰ ਕਰਕੇ ਤੂੰ ਮੇਰੇ ਮੁੰਡੇ ਨੂੰ ਮਗਰ ਲਾ ਲਿਆ, ਹੋਰ ਨਹੀਂ ਕੋਈ ਗੱਲ ਹੈਗੀ।
ਮੰਮੀ ਜੀ ਮੈਂ ਨਹੀਂ ਮੰਗਰ ਲਾਇਆ ਉਹਨਾਂ ਨੂੰ, ਉਹ ਮੇਰੇ ਮੰਗਰ ਲੱਗਾ ਵਾ ਤੇ ਮੈਂ ਆਉਣ ਨੂੰ ਨਹੀਂ ਮੰਨਦੀ। ਮੇਰੇ ਮੂੰਹ ਤੇ ਬਿਠਾ ਕੇ ਉਹਨਾਂ ਨੂੰ ਪੁੱਛੋ, ਉਹਨਾਂ ਨੇ ਮੈਨੂੰ ਜ਼ਬਰਦਸਤੀ ਘਰ 'ਚ ਲੈ ਕੇ ਆਏ ਨੇ।
ਅੱਛਾ, ਤੂੰ ਤਾਂ ਆਉਂਦੀ ਨਹੀਂ, ਉਹ ਤਾਂ ਤੈਨੂੰ ਖਿੱਚ ਧੂ ਕੇ ਲੈ ਆਇਆ, ਬੋਰੀ ਚ ਪਾ ਕੇ ਲੈ ਆਇਆ ਵੀ ਤੂੰ ਆ ਜਾ, ਤੇਰੇ ਕੋਲੋਂ ਤਾਂ ਕਿਤੇ ਰੌਣਕ ਹੈ ਨਹੀਂ ਘਰ ਚ।
ਮੰਮ- ਮ- ਮੰਮੀ ਜੀ ਖਿੱਚਣ ਵਾਲੀ ਗੱਲ ਹੀ ਆ। ਇੱਕ ਤੇ ਮੇਰੇ ਮੈਨੂੰ ਉਹ ਗੱਲ ਵੀ ਦੂਜੇ ਵਿਆਹ ਵਾਲਾ ਨਾਮ ਮੈਨੂੰ ਦਿੱਤਾ ਵੀ ਇਹਨੇ ਦੂਜਾ ਵਿਆਹ ਕਰਾਇਆ, ਇੱਕ ਜ਼ਬਰਦਸਤੀ ਮੇਰੇ ਨਾਲ ਵਿਆਹ ਕਰਾਇਆ। ਮੈਂ ਕਿਹੜਾ ਸੌਖੀ ਆ?
ਅੱਛਾ ਸੌਖੀ ਹਾਂ ਤੇ ਤੂੰ ਔਖੀ ਵੀ ਕਿਹੜੀ ਗੱਲੋਂ? ਤੂੰ ਤਾਂ ਸਾਨੂੰ ਸਾਰੇ ਟੱਬਰ ਨੂੰ ਉਹ ਗੱਲ ਵੀ ਉਹ ਗੱਲ ਤੂੰ ਪਾਇਆ ਵਾ, ਪਿੰਜਰੇ ਚ ਪਾਇਆ ਵਾ, ਸਤਾ ਮਾਰਦੀ ਤੂੰ, ਕਦੀ ਤੈਨੂੰ ਆਹ ਹੋ ਗਿਆ, ਤੂੰ ਕਦੇ ਚੱਕਰ ਆ ਗਏ, ਬੇਹੋਸ਼ ਹੋ ਗਈ। ਉਹ ਜੇ ਉਹ ਜਿਹੜੇ ਤੇਰੇ ਛਣਕਣੇ ਤੂੰ ਛਣਕਾਉਂਦੀ ਤੇ ਉਹ ਵੇਖਦਾ ਵਾ ਤੇਰੇ ਛਣਕਣੇ ਵੀ ਛਣਕਾਉਣ ਡਈ
ਮੰਮੀ ਜੀ ਮੈਂ ਨੀ ਕੋਈ ਛਣਕਣੇ ਛਣਕਾਉਂਦੀ। ਜੇ ਅਚਾਨਕ ਤੁਹਾਨੂੰ ਚੱਕਰ ਆ ਜਾਂਦਾ ਧੁੱਪ ਨਾਲ ਤੇ ਫੇਰ ਜੇ ਮੈਨੂੰ ਆ ਗਿਆ ਵਾ ਤੇ।
ਹੋਰ ਕੀ ਆ? ਐਡੀ ਛੇਤੀ ਨੀ ਚੱਕਰ ਆਉਂਦੇ ਆ, ਜੇ ਧੁੱਪ ਕਿਹੜੀ ਸੀ, ਜੇ ਤੂੰ ਉਹ ਗੱਲ ਮੈਨੂੰ ਵੀ ਝਿੜਕਾਂ ਪਵਾਤੀਆਂ ਵੀ ਮੰਮੀ ਤੂੰ ਇਹਨੂੰ ਘੱਲਿਆ ਕਿਉਂ? ਜੇ ਤੂੰ ਠੀਕ ਨਹੀਂ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣ ਦਾ। ਹੁਣ ਤੂੰ ਚੰਗੀ ਭਲੀ ਹੋ ਗਈ, ਨੌ ਬਰ ਨੌ ਆ।
ਮੰਮ- ਮੰਮੀ ਜੀ ਮੈਂ ਉੱਤੋਂ ਤੁਹਾਨੂੰ ਦੱਸਣ ਆਉਂਦੀ ਵੀ ਮੰਮੀ ਮੈਨੂੰ ਚੱਕਰ ਆਉਣ ਲੱਗਾ ਜੇ।
ਅੱਛਾ ਪਹਿਲਾਂ ਨਹੀਂ ਆਉਂਦੇ, ਪਹਿਲਾਂ ਤੂੰ ਠੀਕ ਠਾਕ ਕੋਠੇ ਚੜ ਕੇ ਤੈਨੂੰ ਚੱਕਰ ਆਉਂਦੇ।
ਮੰਮੀ ਜੇ ਮੈਂ ਲੰਮੇ ਪਈ ਸੀ ਅੰਦਰ, ਤੁਸੀਂ ਮੈਨੂੰ ਤਾਂ ਨਹੀਂ ਟਿਕਣ ਦਿੱਤਾ, ਜ਼ਬਰਦਸਤੀ ਤੁਸੀਂ ਮੈਨੂੰ ਛੱਤ ਤੇ ਘਲਾਇਆ। ਹੁਣ ਤੁਸੀਂ ਉਲਟਾ ਮੈਨੂੰ ਡਾਂਟਣ ਡੈ ਪਏ।
ਤੇ ਜਿੱਦਾਂ ਮੁੰਡਾ ਕਹਿਣ ਡਿਆ ਵੀ ਡਿੱਗ ਚੱਲੀ ਸੀ, ਤੇ ਜੇ ਤੂੰ ਡਿੱਗ ਪੈਂਦੀ ਤੇ ਤੂੰ ਤੇ ਡਿੱਗ ਕੇ ਮਰ ਜਾਂਦੀ, ਅਸੀਂ ਤਾਂ ਬੱਚੇ ਮਰ ਜਾਣਾ ਸੀ ਨਾ।
ਹੁਣ ਮੰਮੀ ਮੈਂ ਤੈਨੂੰ ਕੀ ਦੱਸਾਂ ਵੀ ਇਹ ਕਰਿਆ ਧਰਿਆ ਸਭ ਕੁਝ ਤੇਰੇ ਪੁੱਤ ਦਾ ਹੀ ਆ, ਪਰ ਕੀ ਫਾਇਦਾ ਦੱਸਣ ਦਾ, ਤੁਸੀਂ ਕਿਹੜਾ ਸੱਚ ਮੰਨਣਾ। ਮੈਂ ਭਾਵੇਂ ਤੁਹਾਨੂੰ ਸੋਨੇ ਦੀ ਹੋ ਕੇ ਵਿਖਾਲੀ ਦਵਾਂ।
ਨਹੀਂ ਹੁਣ ਕਾਹਤੋਂ ਗੁੱਗਲ ਹੋ ਗਈ ਆ? ਹੁਣ ਕੀ ਸੋਚਣ ਲੱਗ ਪਈ? ਹੁਣ ਮੈਨੂੰ ਦੱਸ।
ਕੁਛ ਨੀ ਮੰਮੀ, ਸੋਚਣਾ ਕੀ ਆ, ਮੈਂ ਆਹ ਕਹਿਣ ਨੀ ਕੀੜੀਆਂ ਚੜੀਆਂ ਸੀ, ਤੁਸੀਂ ਉਦੋਂ ਦੀਆਂ ਛਿੱਲਾਂ ਮੰਮੀ ਡਸਟਬਿਨ 'ਚ ਪਾ ਦਿੰਦੇ ਜਾਂ ਬਾਹਰ ਸੁੱਟ ਆਉਂਦੇ।
ਜਿਹੜੀ ਮੈਂ ਗੱਲ ਪੁੱਛਣ ਡਈ ਉਹ ਤੂੰ ਦੱਸਣ ਨਹੀਂ ਡਈ, ਤੂੰ ਘੜੀ ਕੁ ਪਿੱਛੋਂ ਕੀੜੀਆਂ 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 ਲਾਈਆਂ ਵਾ।
ਮੰਮੀ ਜੀ ਮੈਂ ਕੀ ਦੱਸਾਂ, ਜੇ ਮੈਂ ਤੁਹਾਡੇ ਨਾਲ ਕੋਈ ਗੱਲ ਕਰਦੀ ਤੇ ਤੁਸੀਂ ਕਹਿੰਦੇ ਹੋ ਤੂੰ ਬੋਲਦੀ ਆ ਗਾੜੀਆਂ, ਜਵਾਬ ਦਿੰਨੀ ਆ। ਮੇਰੀ ਗੱਲ ਨੂੰ ਤੁਸੀਂ ਗੱਲ ਤੇ ਸਮਝਦੇ ਨਹੀਂ, ਸੀਰੀਅਸ ਤੇ ਤੁਸੀਂ ਲੈਂਦੇ ਹੀ ਨਹੀਂ ਕਿ ਕੀ ਗੱਲ ਕੀਤੀ ਆ ਇਹਨੇ।
ਅੱਛਾ, ਮੈਂ ਸ਼ਦੈਣ ਵਾ ਤੇ ਤੁਸੀਂ ਚਾਤਰ ਆ ਗਈਆਂ ਜੇ।
ਮੰਮੀ ਜੀ ਮੈਂ ਕਦੋਂ ਕਹਿੰਦੀ ਤੁਸੀਂ ਸ਼ਦੈਣ ਹੋ?
ਹੋਰ ਮੈਨੂੰ ਕੀ ਆ, ਤੁਸੀਂ ਮੈਨੂੰ ਸ਼ਦੈਣਾ ਬਣਾਤੀਆਂ, ਮੁੰਡਿਆਂ ਤੋਂ ਵੀ ਝਿੜਕਾਂ ਪਾ ਦਿੰਦੇ ਆ, ਫੇਰ ਤੁਸੀਂ ਚੰਗੀਆਂ ਭਲੀਆਂ।
ਮੈਂ ਤੇ ਮੰਮੀ ਜੀ ਚੰਗਾ ਸੋਚਿਆ ਸੀ ਕਿ ਦੀਦੀ ਗਏ ਨੇ ਤੇ ਚੱਲ ਛਾਵੇਂ ਛਾਵੇਂ ਇੱਥੇ ਰਸੋਈ ਦੀ ਸਫਾਈ ਕਰਨੀ ਆ, ਰੋਟੀਆਂ ਦਾ ਸਬਜ਼ੀ ਦਾ ਕੋਈ ਕਰ ਲੈਣੀ ਆ ਇੰਤਜ਼ਾਮ। ਭਾਜੀ ਵੀ ਠੀਕ ਨਹੀਂ ਗੇ, ਉਹਨਾਂ ਵੀ ਉੱਥੋਂ ਖੱਪਿਆਂ ਤਪਿਆਂ ਨੇ ਆਉਣਾ ਵਾ, ਤੇ ਤੁਸੀਂ ਮੰਮੀ ਫੇਰ ਮੇਰੇ ਤੇ ਇਹੋ ਇਲਜ਼ਾਮ ਲਾਉਣ ਡਏ ਵੀ ਤੂੰ ਕਿਉਂ ਆ ਗਈ ਆ, ਕਿਉਂ ਕਰਨ ਡਈ ਆ। ਇਹ ਵੀ
ਮੈਂ ਅੰਜਾਮ ਨਹੀਂ ਲਾਉਂਦੀ, ਮੈਂ ਤੈਨੂੰ ਸਮਝਾਉਣੀ ਆ ਵੀ ਏਦਾਂ ਦੇ ਨਾ ਚਲਿੱਤਰਬਾਜ਼ੀਆਂ ਕਰਿਆ ਕਰ, ਮੈਨੂੰ ਨਾ ਸਤਾਇਆ ਕਰੋ ਤੁਸੀਂ, ਪਰ ਸਤਾਉਣੋਂ ਬਾਜ਼ ਨਹੀਂ ਆਉਂਦੀਆਂ। ਕਰ ਕੰਮ ਜਿਹੜਾ ਰਹਿ ਗਿਆ, ਸੁੱਟਦੀ ਫਿਰ ਹੁਣ ਕੱਲੀ ਕਰੇਂਗੀ, ਨਾਲ ਤੈਨੂੰ ਪਤਾ ਲੱਗ ਜੂਗਾ।
ਪਪੀਤਾ ਖਾਣ ਨੂੰ ਮੰਮੀ ਤੂੰ ਚੰਗੀ ਭਲੀ ਸੀ। ਪਪੀਤਾ ਖਾਣ ਨੂੰ ਮਾਤਾ ਤੁਸੀਂ ਚੰਗੇ ਭਲੇ ਸੀ। ਜੇ ਮੈਂ ਪਪੀਤੇ ਦੀਆਂ ਛਿੱਲੜਾਂ ਸੁੱਟਣ ਚੱਲੀ ਤੇ ਆਣ ਕੇ ਘੇਰ ਲਿਆ, ਉੱਪਰੋਂ ਗੱਲਾਂ ਸੁਣਾਉਣ ਲੱਗ ਗਏ। ਜੇ ਖਾਣਾ ਆਉਂਦਾ ਸੀ ਤੇ ਛਿੱਲਾਂ ਵੀ ਸੁੱਟ ਆਉਂਦੇ। ਇੱਥੇ ਰੋਟੀਆਂ 'ਚ ਤੇ ਸਬਜ਼ੀਆਂ 'ਚ ਕੀੜੀਆਂ ਪੈਣ ਨੂੰ ਤੇ ਉਹ ਰੱਖਿਆ ਭਰ ਕੇ ਪਲੇਟ ਰੱਖੀ ਆ। ਇਹ ਵੀ ਬੜਾ ਦੁੱਖ ਹੁੰਦਾ ਵਾ ਵੀ ਏਦਾਂ ਦੇ ਕੰਮ ਕਿਉਂ ਆਂਦੀ ਆ, ਵੀ ਛਿੱਲਾਂ ਰੱਖੀਆਂ ਵਾ, ਉਲਟਾ ਮੇਰੇ ਦੁਆਲੇ ਹੋ ਗਏ ਨੇ। ਮੰਮੀ ਨੂੰ ਆਪਣੇ ਪੁੱਤ 'ਚ ਨਹੀਂ ਆਉਂਦਾ ਕੋਈ ਵੀ ਨਜ਼ਰ ਬਦਲਾਵ ਵੀ ਇਹ ਕਿੱਦਾਂ ਦਾ ਕਿੱਦਾਂ ਦਾ ਨਹੀਂ। ਕੋਈ ਨਹੀਂ ਮੰਮੀ, ਫੇਰ ਕੀ ਆ, ਹੌਲੀ ਹੌਲੀ ਸਭ ਕੁਝ ਕਰ ਹੀ ਲਊਂਗੀ ਸੂਤਰ ਮੰਮੀ। ਜਿੱਡੀਆਂ ਤੁਹਾਡੇ 'ਚ ਚਲਾਕੀਆਂ ਨਾ, ਪਰ ਹੌਲੀ ਹੌਲੀ ਸਮਝੂੰਗੀ।
ਜੱਗੂ ਉੱਠ ਮੇਰਾ ਵੀਰ, ਮੇਰੇ ਨਾਲ ਗੱਲਾਂ ਕਰ, ਮੈਨੂੰ ਦੱਸ ਤੇਰੇ ਨਾਲ ਬਣਿਆ ਕੀ ਆ? ਮੇਰੇ ਕੋ ਨੀ ਉਹ ਵੇਖਿਆ ਜਾਂਦਾ ਏਦਾਂ ਲੰਮਾ ਪਿਆ। ਇੱਕ ਤੇਰਾ ਭਾਜੀ ਲੰਮਾ ਪਿਆ ਵਾ, ਕਿੰਨੇ ਦਿਨਾਂ ਦੇ ਮੰਜੇ ਤੇ ਪਏ ਆ। ਤੂੰ ਤੇ ਮੇਰਾ ਘਰ ਸਾਂਭਦਾ ਫਿਰਦਾ, ਤੂੰ ਤੇ ਆਪ ਹੀ ਪੈ ਗਿਆ।
ਜੱਗੂ, ਜੱਗੂ
ਮੈਂ ਕਿੱਥੇ ਆ? ਮੈਂ ਕਿੱਥੇ ਆ?
ਬਹੂ ਤੂੰ ਹਸਪੀਟਲ ਆ, ਤੂੰ ਠੀਕ ਆ ਹੁਣ?
ਦੀ- ਦੀਦੀ ਮੇਰੇ ਧੌਣ ਤੇ ਬੜੀ ਪੀ- ਪੀੜ ਹੁੰਦੀ।
ਠੀਕ ਆ? ਹਾਏ ਹਾਏ, ਅੰਤਰਿਆਂ ਨੇ ਕੀ ਪਤਾ ਧੌਣ ਤੇ ਜ਼ਿਆਦਾ ਨਹੀਂ ਮਾਰ ਦਿੱਤੀ। ਹੋਇਆ ਕੀ ਆ ਮੈਨੂੰ ਦੱਸ, ਜੇ ਮਾੜੀ ਮੋਟੀ ਹੋਸ਼ ਆਈ ਨਾ ਮੈਨੂੰ ਦੱਸ ਛੇਤੀ।
ਮੈਨੂੰ ਮੈਨੂੰ ਰਾਹ 'ਚ ਨਾ ਅਹ, ਦੋ ਮੁੰਡਿਆਂ ਨੇ
ਹਾਂ ਹਾਂ ਹਾਂ, ਦੋ ਮੁੰਡਿਆਂ ਨੇ, ਦੋ ਮੁੰਡਿਆਂ ਨੇ ਕੀ? ਹਾਂ, ਲਟੇਰੇ ਹੀ ਤੇਰੇ ਕੋਲ ਕੋਈ ਖੋ ਕੇ ਤੇ ਨਹੀਂ ਖੜਿਆ ਉਹਨਾਂ ਨੇ?
ਅਹ, ਨਹੀਂ।
ਹੈਂ, ਫੋਨ ਫਾਨ ਤੇ ਨਹੀਂ ਹੋਇਆ ਤੇਰਾ?
ਅਹ,
ਅੰਤਰਿਆਂ ਦਾ ਬੇੜਾ ਪੈ ਜੇ, ਕਿੱਥੇ ਕਿੱਥੇ ਮੇਰੇ ਵੀਰ ਨੂੰ ਸੱਟਾਂ ਲਾਈਆਂ ਵਾ।
ਅਹ,
ਦੱਸ ਮੇਰਾ ਵੀਰ, ਕੁਛ ਖਾਣਾ ਪੀਣਾ ਤੇ ਨਹੀਂ ਆ ਪਹਿਲਾਂ?
ਦੀਦੀ ਦੀਦੀ ਉੱਥੇ
ਹਾਂ
ਮੁੰਡਿਆਂ ਨੇ ਨਾ ਮੈਨੂੰ ਕੁੱਟਿਆ ਬੜਾ ਹੀ ਆ।
ਹਾਂ
ਮੇਰੇ ਧੌਣ 'ਚ ਬੜੀ ਪੀੜ ਹੋਣ ਡਈ ਆ।
ਹਾਂ, ਮੈਨੂੰ ਪਤਾ ਵਾ ਪੀੜ ਹੋਣ ਡਈ ਆ ਬਹੂ, ਸੱਟ ਜ਼ਿਆਦਾ ਲੱਗੀ ਮੈਨੂੰ ਪਤਾ ਵਾ।
ਅਹ, ਅਹ,
ਡਾਕਟਰ ਕਹਿੰਦੇ ਰੈਸਟ ਕਰਨੀ ਪੈਣੀ ਆ।
ਅਹ।
ਤੇ ਬੋ ਹਾਂ, ਪਹਿਲਾਂ ਮੈਨੂੰ ਦੱਸ, ਪਾਣੀ ਤੇ ਨਹੀਂ ਪੀਣਾ?
ਤੈਨੂੰ ਤੈਨੂੰ ਪਤਾ ਮੈਨੂੰ ਸੱਟ ਸੱਟ ਕਿਹਨੇ ਲਾਈ ਆ?
ਹਾਂ, ਕਿੰਨੇ ਲਾਈ ਆ?
ਤੈਨੂੰ ਪਤਾ?
ਹਾਂ ਦੱਸ ਦੱਸ, ਛੇ- ਛੇਤੀ ਦੱਸ।
ਦੱਸਾਂ ਤੈਨੂੰ? ਹਾਂ, ਇਹ ਮਨੀ ਨੇ।
ਹੈਂ, ਮਣੀ ਨੇ?
ਉਹਨੇ ਬੜਾ ਮਾਰਿਆ ਸੀ।
ਹਾਏ ਰੱਬਾ,
ਇਹ ਮੇਰੀ ਪੀੜ ਉਹਦੇ ਉਹਦੀ
ਹਾਏ ਮਣੀ ਨੇ ਇਹ ਕੰਮ ਕੀਤਾ ਤੇਰੇ ਨਾਲ। ਮੈਨੂੰ ਪਹਿਲਾਂ ਹੀ ਉਹਦੇ ਤੇ ਸ਼ੱਕ ਸੀ, ਉਹਨੇ ਦਵਾਈਆਂ ਬਦਲੀਆਂ ਹੋਣੀਆਂ ਫਿਰ। ਮੈਂ ਤੈਨੂੰ ਫੋਟੋਆਂ ਪਾਈਆਂ ਸੀ ਨਾ ਦਵਾਈਆਂ ਦੀਆਂ।
ਮੇਰੇ ਪੀੜ ਬੜੀ ਹੋ
ਜਾਂ ਕੋਈ ਨੀ ਕੋਈ ਨੀ, ਮੈਂ ਤੈਨੂੰ ਮੈਂ ਤੈਨੂੰ ਨਾ ਇੰਜੈਕਸ਼ਨ ਲਵਾ ਦਿੰਨੀ ਆ ਨਰਸ ਨੂੰ ਕਹਿ ਕੇ। ਤੂੰ ਪਹਿਲਾਂ ਮੈਨੂੰ ਇੰਨੀ ਕੁ ਗੱਲ ਦੱਸ ਦੇ, ਦਵਾਈਆਂ ਦਵਾਈਆਂ ਬਦਲੀਆਂ ਉਹਨੇ ਬਦਲੀਆਂ ਨਾ?
ਸਭ ਸਭ ਕੁਝ ਉਹਨੇ ਕੀਤਾ। ਭਾਜੀ ਨੂੰ ਇੱਥੋਂ ਤੱਕ ਲੈ ਕੇ ਆਉਣ ਵਾਲਾ ਮਨੀ ਆ।
ਹਾਂ, ਹਾਏ ਰੱਬਾ, ਹੁਣ ਮੈਂ ਕੀ ਕਰਨਾ?
ਮੈਨੂੰ ਉਹ ਜਾਨੋਂ ਮਾਰਨ ਨੂੰ ਫਿਰਦਾ ਸੀ, ਪਤਾ ਨਹੀਂ ਮੈਂ ਕਿੱਦਾਂ ਬਚ ਗਿਆ।
ਕੋ- ਕੋਈ ਨੀ ਕੋਈ ਨੀ, ਤੂੰ ਹੁਣ ਫਿਕਰ ਨਹੀਂ ਕਰਨੀ ਮੇਰੇ ਵੀਰ। ਹੁਣ ਨਾ
ਤੇਰੀਆਂ ਦੁਆਵਾਂ ਨੇ ਮੈਨੂੰ ਬਚਾ ਲਿਆ।
ਚੱਲ ਚੱਲ, ਬਹੁਤੀ ਟੈਨਸ਼ਨ ਨਾ ਲੈ ਮੇਰਾ ਵੀਰ। ਹੁਣ ਮੈਂ ਘਰ ਜਾ ਕੇ ਨਾ ਮਣੀ ਦਾ ਪਰਦਾ ਫਾਸ਼ ਕਰਨਾ ਪਹਿਲਾਂ ਜਾ ਕੇ, ਤੂੰ ਫਿਕਰ ਨਹੀਂ ਕਰਨੀ ਚੰਗਾ। ਇੰਨੀ ਸੱਟ ਮੇਰੇ ਵੀਰ ਨੂੰ ਲਾਤੀ, ਕੋਈ ਗੱਲ ਨਹੀਂ, ਇਹਦੀਆਂ ਹੱਡੀਆਂ ਤਾਂ ਹੁਣ ਮੈਂ ਤੜਵਾਉਂਗੀ।
ਦੀਦੀ ਤੂੰ ਕੋ- ਤੂੰ ਕੋਈ ਫਿਕਰ ਨਾ ਕਰ, ਤੂੰ ਕੁਛ ਨਾ ਕਰੀ, ਮੈਂ ਪੁਲਿਸ ਨੂੰ ਸਭ ਕੁਝ ਦੱਸੂਗਾ।
ਹਾਂ ਹਾਂ
ਪੁਲਿਸ ਪੁਲਿਸ ਕਰੂਗੀ ਸਭ ਕੁਝ।
ਹਾਂ, ਜਿੰਨਾ ਮਰਜ਼ੀ ਪੁਲਿਸ ਕਰੂਗੀ, ਪਰ ਇੱਕ ਵਾਰੀ ਤੇ ਮੈਂ ਉਹਦੀ ਮਾਂ ਦੇ ਕੰਨਾਂ ਚੋਂ ਕੱਢਣੀ ਕੱਢਣੀ ਗੱਲ ਵੀ ਮੇਰੇ ਵੀਰ ਨੂੰ ਮੰਜੇ ਤੇ ਪਾਉਣ ਵਾਲਾ ਇਹ ਵਾ। ਜਿੰਨਾ ਮੇਰਾ ਹਿਰਦਾ ਵਲੂੰਧਰਿਆ ਗਿਆ ਨਾ, ਮੈਂ ਹੀ ਜਾਣਦੀ। ਜਦੋਂ ਵੀਰ ਭੈਣ ਨੂੰ ਸੱਟ ਲੱਗ ਜੇ ਨਾ, ਭੈਣਾਂ ਹੀ ਜਾਣਦੀਆਂ ਵਾ ਤੇ ਜਾਂ ਮੇਰੀ ਮਾਂ ਜਾਣਦੀ ਆ। ਕਿੱਡੀ ਜ਼ਬਰਦਸਤ ਤੈਨੂੰ ਸੱਟ ਲਾ ਕੇ ਸੁੱਟਿਆ ਵਾ, ਹਜੇ ਕੀ ਪਤਾ ਕਿੱਧਰ ਰਮਾਨ ਆਉਣਾ ਵਾ, ਸਾਰਾ ਕੰਮ ਠੱਪ ਪੈ ਗਿਆ ਵਾ। ਤੂੰ ਤੂੰ ਰੈਸਟ ਕਰ, ਮੈਂ ਹੁਣੇ ਮੰਮੀ ਨੂੰ ਫੋਨ ਲਾਉਣੀ ਆ।
ਨਹੀਂ ਨਹੀਂ, ਨਹੀਂ।
ਤੂੰ ਚੁੱਪ ਕਰ ਜਾ।
ਕਿਹੜੇ ਯਾਰ ਮੈਨੂੰ ਪੰਗੇ ਕਰਨੇ ਪੈਂਦੇ ਆ, ਪੱਠਾ ਟੱਕਾ ਸਾਰਾ ਮੈਨੂੰ ਪਾਉਣਾ ਪੈਂਦਾ ਯਾਰ। ਪਰ ਮੇਰਾ ਧਿਆਨ ਨਾ ਉਧਰ ਹੀ ਲੱਗਾ ਦਿਮਾਗ ਸਾਰਾ ਯਾਰ। ਮਨੀਸ਼ਾ ਤੋਂ ਬਹੁਤ ਵੱਡੀ ਗਲਤੀ ਕਰਤੀ ਆ, ਹੈਨਾ? ਇੰਨਾ ਪ੍ਰੈਸ਼ਰ ਦੇ ਕੇ ਉਹਨੂੰ ਪੁੱਛਿਆ ਹੈ ਨਾ, ਇੰਨਾ ਉਹਨੂੰ ਤੰਗ ਕੀਤਾ ਹੈ, ਉਹਨੂੰ ਭਾਵੇਂ ਕੁਝ ਵੀ ਨਾ ਸੁਣਿਆ ਹੋਵੇ ਤੇ ਉਹਨੂੰ ਭਾਵੇਂ ਹੁਣ ਮੇਰੇ ਤੇ ਸ਼ੱਕ ਹੋ ਜੇ ਵੀ ਇਹਨੇ ਮੈਨੂੰ ਕਿਉਂ ਇੰਨਾ ਪ੍ਰੈਸ਼ਰ ਦੇ ਕੇ ਪੁੱਛਿਆ ਵਾ ਤੇ ਕੀ ਪੁੱਛਣਾ ਚਾਹੁੰਦਾ ਸੀ ਮੇਰੇ ਕੋਲ। ਐਵੇਂ ਸ਼ਦਾਈਆਂ ਵਾਂਗੂ ਨਾ ਕੋਈ ਗੱਲ ਨਾ ਕੋਈ ਬਾਤ, ਇਹਨੂੰ ਟੌਰਚਰ ਕਰਨ ਦਾ ਪਿਆ ਇੰਨਾ ਉਹਨੂੰ ਤੂੰ। ਮਨੀ, ਤੇਰਾ ਵੀ ਦਿਮਾਗ ਨਹੀਂ ਕੰਮ ਕਰਦਾ ਬਿਲਕੁਲ ਕਤੇ। ਜਦੋਂ ਗੁੱਸਾ ਆਉਂਦਾ ਨਾ ਤੈਨੂੰ, ਉਦੋਂ ਤੂੰ ਅੰਨਾ ਹੀ ਹੋ ਜਾਂਦਾ ਬਿਲਕੁਲ ਗੁੱਸੇ ਦੇ ਵਿੱਚ। ਹੁਣ ਇਦਾਂ ਕਰਦਾ ਵਾਂ, ਉਹਨੂੰ ਨਾ ਥੋੜਾ ਪਿਆਰ ਮੁਹੱਬਤ ਨਾਲ ਮਨਾਉਣਾ ਵਾ। ਉਹ ਨਾ ਹੋਵੇ ਕਿਤੇ ਉਹ ਮੇਰੀ ਜਸੂਸ- ਜਸੂਸੀ ਕਰਨ ਦਾ ਪਏ, ਮੇਰੇ ਤੇ ਧਿਆਨ ਰੱਖਣ ਦਾ ਪਏ ਕਿਤੇ ਮੇਰੀਆਂ ਸਾਰੀਆਂ ਗੱਲਾਂ ਦਾ, ਹੈ ਨਾ? ਜੇ ਮੇਰੀਆਂ ਗੱਲਾਂ ਦਾ ਧਿਆਨ ਰੱਖਣ ਦਾ ਪਈ ਤੇ ਫਿਰ ਉਹ ਨਾ ਹੋਵੇ ਉਹਨੂੰ ਮੇਰੇ ਤੇ ਸ਼ੱਕ ਹੀ ਪੈ ਜੇ ਕਿਸੇ ਗੱਲ ਦਾ। ਮਨੀਸ਼ਾ, ਉਹਨੂੰ ਮਨਾ ਮਨਾ ਕੇ ਤੇ ਕੋਈ ਉਹਨੂੰ ਸਰਪ੍ਰਾਈਜ਼ ਪਲਾਨ ਕਰ। ਸਰਪ੍ਰਾਈਜ਼ ਪਲਾਨ ਕਾਹਦਾ ਕਰਨਾ ਸ਼ਦਾਈਆ? ਤੂੰ ਉਹਨੂੰ ਕਹਿ ਹੀ ਇਹੋ ਕਿ ਹਾਂ, ਤੇਰੇ ਵਾਸਤੇ ਸਰਪ੍ਰਾਈਜ਼ ਪਲਾਨ ਕਰਨ ਦਿਆ ਸੀ, ਤਾਂ ਕਰਕੇ ਤੈਨੂੰ ਟੌਰਚਰ ਕਰਨਾ, ਤੈਨੂੰ ਕੁਛ ਸੁਣਿਆ ਤੇ ਨਹੀਂ ਤੂੰ। ਹਾਂ, ਆਹ ਗੱਲ ਸਹੀ ਆ ਵਾਕਈ ਗੱਲ।
ਹਾਏ ਰਘਬੀਰ ਪੁੱਤ, ਤੂੰ ਕਦੋਂ ਕੁ ਤੱਕ ਏਦਾਂ ਲੰਮੇ ਪਏ ਰਹਿਣਾ? ਉੱਠ ਪੁੱਤ, ਮੇਰਾ ਤਾਂ ਤੇਰੇ ਤੋਂ ਬਗੈਰ ਜੀਵ ਨਹੀਂ ਲੱਗਦਾ। ਕੀ ਕਰਾਂ ਕੱਲੀ? ਬਲਜੀਤ ਵੀ ਵੇਖ ਚੋਰੀ ਚੋਰੀ ਰੋਂਦੀ ਆ। ਉਹ ਗੱਲ ਵੀ ਉਹ ਵਿੱਚੇ ਵਿੱਚ ਫਿਕਰ ਕਰ ਕਰਕੇ ਵੇਖ ਅੱਧੀ ਨਹੀਂ ਰਹੀ ਹੈਗੀ। ਵੇਖ, ਬੰਦੇ ਤੋਂ ਬਗੈਰ ਜਨਾਨੀ ਦਾ ਵੀ ਕੋਈ ਹਾਲ ਨੀਗਾ। ਪੁੱਤ ਉੱਠ, ਹੁਣ ਨੀ ਸਾਡਾ ਘਰ ਤੇਰੇ ਤੋਂ ਬਗੈਰ ਚੰਗਾ ਲੱਗਦਾ। ਮੈਨੂੰ ਨੀ ਉਹ ਕੁਛ ਸੋਚਦਾ ਉੱਠਦਾ। ਉੱਠ ਕੇ ਤੇ ਕੰਮ ਧੰਦੇ ਕਰ, ਆਪਣੇ ਕੰਮ ਆਪ ਹੀ ਸਾਂਭੋ। ਮੈਨੂੰ ਨਾ ਕਹੋ, ਨਾ ਮੇਰੇ ਕੋ ਹੁੰਦੇ ਜੇ ਤੇ ਨਾ ਮੇਰੇ ਕੋ ਜ਼ਿੰਮੇਵਾਰੀਆਂ ਚੁੱਕੀਆਂ ਜਾਂਦੀਆਂ ਵਾ। ਬੰਦਿਆਂ ਤੋਂ ਬਗੈਰ ਜਨਾਨੀਆਂ ਕੋ ਨੀ, ਡਾਵਾਂ ਡੋਲ ਤੁਰੀ ਫਿਰਦੀ ਆ। ਕੀ ਕਵਾਂ, ਨਹੀਂ ਮੈਨੂੰ ਬਾਸਰ ਦੀ ਤੇ ਵੱਖਰੀ ਗੱਲ ਵਾ, ਪਰ ਮੈਨੂੰ ਤੇ ਦਿਸਦਾ ਨਾ ਕੀ ਹੋਣ ਡਿਆ ਵਾ। ਲੈ ਬਲਜੀਤ।
Hello mummy.
Hello Baljit ਪੁੱਤ, ਕੀ ਹਾਲ ਆ?